ਤੇ ਆਹ ਛੱਤਾਂ ਤੁਸੀਂ ਪਾਉਣੀਆਂ ਸੀ ਅਜੇ?
ਹਾਂਜੀ, ਇਹ ਪਾਣੀ ਅਸੀਂ ਪਾਣੀ ਕਰਤੇ ਖੜ ਗਏ।
ਹਾਂ, ਹੁਣ ਪਾਓਗੇ ਫਿਰ?
ਨਹੀਂ, ਹੁਣ ਕਿੱਥੇ ਪਾਣੀ ਨੇ, ਬਚ ਜਾਓ ਤੇ ਇੱਟਾਂ ਕੱਢ ਲਵਾਂਗੇ।
ਜਿਨ੍ਹਾਂ ਨੂੰ ਵੋਟਾਂ ਪਾਉਂਦੇ ਜੇ, ਉਹਨਾਂ ਸੁਣੀ ਨਹੀਂ?
ਅਜੇ ਤਾਂ ਨਹੀਂ ਹੋਣੀ, ਹੁਣ ਬਾਅਦ ਕਹਿੰਦੇ ਹੁਣਾਂ ਦੇ ਹੁਣਾਂ ਦੇ ਹੁਣ।
ਆ ਸਤਿ ਸ਼੍ਰੀ ਅਕਾਲ, ਆਪਾਂ ਟੇਂਡੀ ਵਾਲੇ ਪਾਸੇ ਜਾ ਰਹੇ ਹਾਂ ਜੀ। ਇਹ ਸਾਹਮਣੇ ਪਿੰਡ ਟੇਂਡੀ ਵਾਲਾ ਹੈ ਤੇ ਆਹ ਦੇਖੋ ਤੁਸੀਂ, ਇਹ ਝੋਨਾ ਸਾਰਾ ਡੁੱਬਿਆ ਹੋਇਆ ਸੀ। ਇਹ ਜਿਹੜਾ ਤੁਹਾਨੂੰ ਹੁਣ ਦਿਸਦਾ, ਉੱਤੇ ਇਹਦੀ ਮਿੱਟੀ ਆਈ ਹੈ, ਇਹ ਸਾਰਾ ਡੁੱਬਿਆਂ ਦੇ ਉੱਪਰ ਦੀ ਪਾਣੀ ਸਾਰਾ ਲੰਘਿਆ ਹੋਇਆ। ਤਾਂ ਲੋਕ ਕਿੰਨੇ ਪਰੇਸ਼ਾਨ ਹੋਣਗੇ। ਪਰਲੇ ਪਾਸੇ ਦਰਿਆ ਸ਼ੂਕਾਂ ਮਾਰਦਾ। ਅੱਗੇ ਜਾ ਕੇ ਲੋਕਾਂ ਨੂੰ ਪੁੱਛਦੇ ਆ ਕਿ ਉਹਨਾਂ ਦੀਆਂ ਕਿਹੜੀਆਂ ਮਜਬੂਰੀਆਂ ਨੇ, ਕਿਉਂਕਿ ਕਹਿੰਦੇ ਆ ਕਿ ਇਸ ਪਿੰਡ ਦੇ ਪਰਲੇ ਪਾਸੇ ਦਰਿਆ ਬਿਲਕੁਲ ਨਾਲ ਆ ਗਿਆ। ਤਾਂ ਆਪਾਂ ਅੱਗੇ ਜਾ ਕੇ ਦੇਖਦੇ ਆ ਕਿ ਦਰਿਆ ਕਿੰਨਾ ਕੁ ਨਾਲ ਆ ਗਿਆ। ਇਸ ਪਾਸੇ ਪਾਕਿਸਤਾਨ ਦੇ ਪਿੰਡ ਬਿਲਕੁਲ ਲੱਗ ਗਿਆ ਤੇ ਸਾਨੂੰ ਨਾ ਆਵਾਜ਼ ਆ ਰਹੀ ਹੈ, ਸ਼ਾਇਦ ਮਾਈਕ 'ਚ ਤੁਹਾਨੂੰ ਆਵਾਜ਼ ਨਾ ਆਵੇ। ਉਹਨਾਂ ਦੀ ਮਸਜਿਦ ਦੇ ਵਿੱਚ ਨਮਾਜ਼ ਪੜ੍ਹੀ ਜਾ ਰਹੀ ਹੈ ਤੇ ਸਾਨੂੰ ਪੂਰੀ ਆਵਾਜ਼ ਜਿਹੜੀ ਹੈ ਉਹ ਸੁਣੀ ਜਾ- ਸੁਣੀ ਜਾ ਰਹੀ ਹੈ। ਤੇ ਇੱਥੋਂ ਮਹਿਜ ਮੈਨੂੰ ਲੱਗਦਾ ਸਿੱਧਾ ਜਿਹੜਾ ਉਹ ਤਿੰਨ ਚਾਰ ਕਿਲੋਮੀਟਰ ਹੀ ਹੋਣਾ, ਤਾਂ ਪਾਣੀ 'ਚ ਆਵਾਜ਼ ਵੈਸੇ ਵੀ ਵੱਧ ਜਾਂਦੀ ਹੈ। ਹਾਂਜੀ ਸਰ, ਵੰਡ ਹੈ ਰਾਸ਼ਨ। ਸੋ ਤੁਰਨਾ ਬੜਾ ਔਖਾ ਲੱਗਦਾ ਹੈ ਪਾਣੀ ਦੇ ਵਿੱਚ, ਹਨਾ? ਪੂਰਾ ਪਾਣੀ ਜ਼ਿਆਦਾ ਹੈ।
ਅੱਗੇ ਜ਼ਿਆਦਾ ਜੀ।
ਕਿੰਨਾ ਕੁ ਹੋਣਾ?
ਇੰਨਾ ਕੁ ਹੋਣਾ ਜੀ, ਇੱਥੇ ਹੋਣਾ, ਤੁਹਾਡੀ ਜੇਬ ਡੁੱਬ ਜਾਏਗੀ।
ਇੱਥੇ ਆ ਜਾਊਗਾ?
ਹਾਂਜੀ ਹਾਂਜੀ।
ਕਿੱਥੇ ਕੁ ਜਾ ਕੇ?
ਆਹ ਖੰਭਾ ਲੰਘ ਆਹ ਖੰਭਾ ਲੰਘਦੇ ਜੀ।
ਹਾਂ,
ਬਸ ਉੱਥੇ ਪਾਣੀ ਡੂੰਘਾ ਥੋੜ੍ਹਾ ਜਿਹਾ।
ਉੱਥੇ ਸੜਕ ਦੇ ਉੱਤੇ ਡੂੰਘਾ?
ਹਾਂਜੀ, ਸੜਕ।
ਵੀ ਨਹੀਂ ਹੈਗਾ, ਕਨਾਲ ਕੁ ਆ।
ਅੱਛਾ।
ਹਾਂਜੀ।
ਪਿੰਡ ਦੇ ਬਿਲਕੁਲ ਨਾਲ ਆ ਗਿਆ।
ਹਾਂਜੀ, ਨਾਲ ਆ ਪਿੰਡ ਦੇ ਬਿਲਕੁਲ।
ਸੋ ਡਾਕਟਰ ਸਾਹਿਬ ਵੀ ਆ ਗਏ ਨੇ। ਅ, ਡਾਕਟਰ ਸਾਹਿਬ ਗਵਰਨਮੈਂਟ ਵੱਲੋਂ ਜੀ?
ਨਹੀਂ ਜੀ, ਮੈਂ ਪ੍ਰਾਈਵੇਟ ਤੌਰ ਤੇ ਹੀ ਸੇਵਾ ਕਰਦਾ।
ਹਾਂਜੀ। ਅੱਛਾ।
ਮੈਂ ਐਸਐਮਓ ਰਿਟਾਇਰ ਹੋਇਆ ਹੁਸ਼ਿਆਰਪੁਰ ਤੋਂ।
ਹੁਸ਼ਿਆਰਪੁਰ ਤੋਂ। ਤੇ ਹੁਣ ਤੁਸੀਂ ਉੱਥੋਂ ਆਏ ਹੋ ਜਾਂ ਇੱਥੇ ਰਹਿ ਰਹੇ ਹੋ?
ਹਾਂਜੀ। ਨਹੀਂ, ਮੈਂ ਉੱਥੋਂ ਆਇਆ ਜੀ। ਮੈਂ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਲਗਭਗ ਜਿੱਥੇ ਵੀ ਹੜ੍ਹ ਪ੍ਰਭਾਵਿਤ ਇਲਾਕੇ ਸੀਗੇ, ਜ਼ਿਲ੍ਹੇ ਸੀਗੇ, ਉਹਨਾਂ ਦੇ ਵਿੱਚ ਮੈਂ ਜਾ ਚੁੱਕਾ।
ਹਾਂਜੀ, ਤੇ ਤੁਸੀਂ ਹੁਸ਼ਿਆਰਪੁਰ ਤੋਂ ਸੇਵਾ ਕਰਨ ਆਏ ਹੋ?
ਹਾਂਜੀ ਹਾਂਜੀ ਹਾਂਜੀ।
ਲਓ ਦੇਖੋ ਜੀ, ਜਿੱਥੇ ਹੁਸ਼ਿਆਰਪੁਰ ਤੋਂ ਮਿੱਟੀ ਦੀਆਂ ਟਰਾਲੀਆਂ ਆਈਆਂ, ਅਸ- ਅਸੀਂ ਡਾਕਟਰ ਸਾਹਿਬ ਨੂੰ ਵੀ ਸਲੂਟ ਕਰਦੇ ਹਾਂ ਕਿ ਸਾਡੇ ਲੋਕਾਂ ਦੀ ਸੇਵਾ ਕਰਨ। ਕਿਵੇਂ ਦਾ ਲੱਗਾ ਤੁਹਾਨੂੰ ਮੰਜ਼ਰ ਇੱਥੇ ਅੰਦਰ? ਲੋਕ ਕਿੰਨੇ ਕੁ ਪਰੇਸ਼ਾਨ, ਦੁਖੀ ਨੇ, ਬਿਮਾਰ ਨੇ?
ਬਹੁਤ ਪਰੇਸ਼ਾਨ ਆ ਜੀ ਲੋਕ। ਸਰ ਦੇਖ ਕੇ ਸਾਡਾ ਆਪਣਾ ਮਨ ਵੀ ਜਿਹੜਾ ਨਾ ਉਹ ਭਰ ਆਉਂਦਾ ਦੇਖ ਕੇ, ਲੋਕਾਂ ਦੀ ਤਕਲੀਫ ਦੇਖ ਕੇ।
ਹਾਂ। ਹੂੰ
ਜਿਸ ਤਰ੍ਹਾਂ ਦੱਸਦੇ ਕਿ ਹਰ ਸਾਲ ਹੀ ਇਹ ਸਾਡੇ ਇੱਥੇ ਪਾਣੀ ਆ ਜਾਂਦਾ।
ਹੂੰ
ਹੁਣ ਇਸ ਵੇਲੇ ਉਹਨਾਂ ਨੂੰ ਇਹ ਆ ਕਿ ਸਾਡੇ ਪੰਜਾਬੀਆਂ ਦੀ ਜਿਹੜੀ ਇੱਕ ਖਾਸੀਅਤ ਹੈ ਕਿ ਇਹਨਾਂ ਨੂੰ ਖਾਣੇ ਪਾਣੀ ਦੀ ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ।
ਹੂੰ ਹਾਂ ਨਹੀਂ ਹੈਗੀ।
ਦਵਾਈਆਂ ਦੀ ਲੋੜ ਸੀਗੀ। ਮੈਂ ਹੁਣ ਮੇਰੇ ਖਿਆਲ ਪੰਜਾਹ ਸੱਠ ਜਿਹੜੇ ਪੇਸ਼ੈਂਟ ਆ ਉਹ ਮੈਂ ਹੁਣ ਦੇਖ ਕੇ ਆਇਆ।
ਅੱਛਾ ਅੱਛਾ। ਇੰਨੇ ਪੇਸ਼ੈਂਟ ਦੇ ਅੰਦਰ?
ਹਾਂਜੀ ਹਾਂਜੀ, ਪੰਜਾਹ ਸੱਠ ਪੇਸ਼ੈਂਟ ਸੀਗੇ।
ਅੱਛਾ, ਉਹਨਾਂ ਦੀ ਵਜ੍ਹਾ ਆ ਪਾਣੀ ਹੈ?
ਇਹ ਲਗਭਗ ਅੱਸੀ ਪਰਸੈਂਟ ਜਿਹੜੇ ਆ ਉਹ ਪਾਣੀ ਦੀ ਵਜ੍ਹਾ ਕਰਕੇ।
ਹਾਂਜੀ।
ਜਿੱਦਾਂ ਕੁਝ
ਕੀ ਬਿਮਾਰੀਆਂ ਕੀ ਅੰਦਰ, ਤੁਸੀਂ ਡਾਕਟਰ ਹੋ, ਕਿਹੜੀਆਂ ਪੈਦਾ ਹੋ ਰਹੀਆਂ? ਐਸਐਮਓ ਰਿਟਾਇਰ ਹੋਇਆ ਦੱਸਿਆ ਤੁਸੀਂ।
ਇੱਕ ਤਾਂ ਹਾਂਜੀ ਹਾਂਜੀ ਆ ਇੱਕ ਤਾਂ ਇੱਕ ਤਾਂ ਜਿਹੜੀਆਂ ਆਮ ਬਿਮਾਰੀਆਂ ਜਿਹੜੀਆਂ ਉਹ ਤਾਂ ਆਮ ਹੁੰਦੀਆਂ ਹੀ ਆ।
ਹਾਂਜੀ ਜੀ। ਪਾਣੀ ਕਰਕੇ ਕਿਹੜੀਆਂ ਹੋ ਰਹੀਆਂ? ਆਮ ਹੋ ਗਈਆਂ। ਹਾਂਜੀ
ਪਾਣੀ ਕਰਕੇ ਜਿਹੜੀਆਂ ਚਮੜੀ ਦੀਆਂ ਬਿਮਾਰੀਆਂ ਉਹ ਹੋ ਰਹੀਆਂ।
ਹਾਂਜੀ। ਅੱਛਾ ਜੀ।
ਔਰ ਚਮੜੀ ਜਿਸ ਤਰ੍ਹਾਂ ਪੈਰ ਆਪਣੇ ਵਿੱਚ ਪਾਣੀ ਦੇ ਆ ਤੇ ਉਹਦੇ ਵਿੱਚ ਪੰਜਾਬੀ ਦੇ ਵਿੱਚ ਜਿੱਦਾਂ ਆਪਾਂ ਨੂੰ ਕਰੋਈਆਂ ਹੋ ਗਈਆਂ।
ਹਾਂ, ਹਾਂਜੀ ਹਾਂਜੀ।
ਹਾਂਜੀ ਹਾਂਜੀ, ਉਹ ਬਿਮਾਰੀ ਲਗਭਗ ਸਾਰਿਆਂ ਨੂੰ ਹੀ ਆ।
ਅੱਛਾ ਅੱਛਾ ਅੱਛਾ। ਅੱਛਾ ਜੀ।
ਜਿੰਨੇ ਵੀ ਪੈਰ ਪਾਣੀ ਦੇ ਵਿੱਚ ਰੱਖਣੇ ਆ ਦੋ ਚਾਰ ਘੰਟੇ, ਉਹਨਾਂ ਦੇ ਉਹ ਹੋ ਜਾਣੀ ਆ, ਆਹ ਹੋ ਹੀ ਜਾਣੀ ਆ।
ਹਾਂਜੀ। ਹਾਂ, ਉਹਨਾਂ ਦੇ ਹੋ ਹੀ ਜਾਣੇ ਆ। ਪਸ਼ੂਆਂ ਨੂੰ ਦੇਖਿਆ ਤੁਸੀਂ ਕਿਤੇ ਵੈਸੇ, ਪਸ਼ੂਆਂ ਨੂੰ ਪ੍ਰੋਬਲਮ?
ਨਹੀਂ, ਪਸ਼ੂਆਂ ਦਾ ਵੈਸੇ ਮੈਂ ਦੇਖਿਆ, ਜਿੰਨੇ ਕੁ ਮੈਂ ਦੇਖਿਆ ਉਹ ਠੀਕ ਠਾਕ ਸੁੱਕੀ ਜਗ੍ਹਾ ਲੋਕਾਂ ਨੇ ਲੈ ਆਂਦੇ ਆ।
ਹੂੰ
ਕਿਸੇ ਦੇ ਘਰ 'ਚ ਪਾਣੀ ਅਗਰ ਆਇਆ ਵੀ ਸੀਗਾ, ਉਹਨੇ ਡੰਗਰ ਆਪਣੇ ਜਿਹੜੇ ਕੱਢ ਕੇ ਸੁੱਕੀ ਜਗ੍ਹਾ ਰੱਖੇ।
ਹਾਂ ਹਾਂ। ਇਸ ਪਿੰਡ ਦੇ ਵਿੱਚ ਜਦੋਂ ਪਾਣੀ ਲਹਿ ਗਿਆ, ਸਾਰਾ ਕੁਝ ਸੁੱਕਾ ਹੋ ਗਿਆ, ਦੁਬਾਰਾ ਦੇਖਣਾ ਆਓਗੇ?
ਵੀ ਮੈਂ ਕਿੱਥੇ ਆਇਆ ਸੀ, ਹੁਣ ਤਾਂ ਬੋਟ ਤੇ ਆ ਗਏ।
ਮੈਂ ਜ਼ਰੂਰ ਜ਼ਰੂਰ ਜ਼ਰੂਰ, ਮੈਂ ਪੂਰੀ ਕੋਸ਼ਿਸ਼ ਕਰੂੰਗਾ।
ਕਿਉਂਕਿ ਫਿਰ ਤੁਹਾਨੂੰ ਦਰਿਆ ਦਿਖਾਵਾਂਗੇ ਨਾ, ਬਿਲਕੁਲ ਦਰਿਆ ਛੂਕਦਾ। ਇਧਰੋਂ ਪਾਕਿਸਤਾਨ ਦਾ ਪਿੰਡ ਭਿੱਖੀਵਿੰਡ ਆ, ਬਿਲਕੁਲ ਨਾਲ, ਬਿਲਕੁਲ ਨਾਲ ਆ ਗਿਆ।
ਅੱਛਾ ਜੀ, ਅੱਛਾ।
ਇੱਥੋਂ ਦੋ ਕਿਲੋਮੀਟਰ ਤੇ, ਦੋ ਕਿਲੋਮੀਟਰ ਹੋਣਾ ਮੈਂ, ਦੋ ਕਿਲੋਮੀਟਰ ਤੇ ਭਿੱਖੀਵਿੰਡ ਪਿੰਡ ਆ।
ਅੱਛਾ। ਅੱਛਾ।
ਤੁਹਾਨੂੰ ਲੱਗਦਾ ਕਿ ਬਿਲਕੁਲ ਪਾਕਿਸਤਾਨ ਦੇ ਬਾਰਡਰ ਤੇ ਆ ਗਏ ਹੋ?
ਹਾਂ ਹਾਂ ਬਿਲਕੁਲ, ਤੁਸੀਂ ਦੱਸਿਆ, ਮੈਨੂੰ ਵੈਸੇ ਪਤਾ ਨਹੀਂ ਸੀ।
ਹਾਂਜੀ, ਤੁਸੀਂ ਆਪਾਂ ਇੱਕ ਮਿੰਟ ਜੀ, ਇੱਕ ਮਿੰਟ ਰੁਕਿਓ।
ਤੁਸੀਂ ਦੱਸ ਰਹੇ ਹੋ ਕਿ ਪਾਕਿਸਤਾਨ।
ਆਵਾਜ਼ ਆ ਰਹੀ?
ਹਾਂਜੀ।
ਇਹ ਪਾਕਿਸਤਾਨ ਦੇ ਮਸਜਿਦ ਚੋਂ ਆ ਰਹੀ ਆ, ਸੁਣੋ।
ਅੱਛਾ, ਠੀਕ, ਹਾਂਜੀ, ਆ ਰਹੀ ਆ ਰਹੀ। ਨਮਾਜ਼ ਦਾ ਟਾਈਮ ਹੋਇਆ ਲੱਗਦਾ।
ਹਾਂ, ਉਹ ਦੇਖੋ, ਇਹ ਬਿਲਕੁਲ ਨਾਲ ਹੈ।
ਬਿਲਕੁਲ ਨਾਲ।
ਤੇ ਤੁਸੀਂ ਦੁਬਾਰਾ ਜਦੋਂ ਸੁੱਕਾ ਹੋਇਆ ਉਦੋਂ ਵੀ ਆਇਓ ਜੀ, ਸਾਨੂੰ ਖੁਸ਼ੀ ਹੋਈ ਦੂਰੋਂ ਤੁਸੀਂ ਹੁਸ਼ਿਆਰਪੁਰ ਤੋਂ ਸਾਡੇ ਲੋਕਾਂ।
ਜ਼ਰੂਰ ਮੈਂ ਆਊਂਗਾ। ਮੈਂ ਇੱਕ ਹੋਰ ਬੇਨਤੀ ਕਰਨੀ ਹੈ ਸਰਕਾਰਾਂ ਨੂੰ ਕਿ ਇਹ ਜ- ਕਈ ਇਲਾਕੇ 'ਚ ਮੈਂ ਡੇਰਾ ਬਾਬਾ ਨਾਨਕ ਜਾ ਕੇ ਆਇਆ, ਰਮਦਾਸ ਜਾ ਕੇ ਆਇਆ, ਉੱਥੇ ਧੁੱਸੀ ਬੰਨ੍ਹ ਟੁੱਟਣ ਕਰਕੇ ਜਿਹੜਾ ਪਾਣੀ ਆਇਆ।
ਹਾਂਜੀ, ਬੇਨਤੀ। ਹਾਂਜੀ, ਹਾਂ,
ਪਰ ਇੱਥੇ ਤਾਂ ਹੈਰਾਨੀ ਦੀ ਗੱਲ ਇਹ ਆ ਕਿ ਲੋਕਾਂ ਨਾਲ ਮੈਂ ਗੱਲਬਾਤ ਕੀਤੀ, ਉਹ ਧੁੱਸੀ ਬੰਨ੍ਹ ਹੈ ਹੀ ਨਹੀਂ।
ਨਹੀਂ ਨਹੀਂ, ਉਹ ਇੱਥੇ ਨਹੀਂ ਨਾ ਜੀ, ਇਹ ਅਸਲ 'ਚ ਦਰਿਆ ਦਾ ਏਰੀਆ ਹੈ।
ਅੱਛਾ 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 ਅੱਛਾ, ਉਹ ਉਹ ਦੂ- ਦੂਸਰੇ ਪਾਸੇ ਇਹ ਇਹ ਪਾਣੀ ਇਹ ਅ, ਕੱਟ ਕੇ ਆਇਆ ਹੋਊਗਾ ਤੁਸੀਂ ਬੰਨ੍ਹ।
ਤੁਸੀਂ ਬੰਨ ਹੈਗਾ, ਤੁਸੀਂ ਬੰਨ ਬੜਾ ਬਾਹਰ ਹੈ। ਹਾਂਜੀ ਹਾਂਜੀ, ਦੂਸਰੇ ਪਾਸੇ। ਹਾਂਜੀ ਹਾਂਜੀ, ਕਿਉਂਕਿ ਤਾਂ ਹੀ ਫਿਰੋਜ਼ਪੁਰ ਬਚਿਆ ਨਾ। ਜੇ ਤੁਸੀਂ ਬੰਨ ਨਾ ਹੁੰਦਾ ਫਿਰ ਡਾਕਟਰ ਸਾਹਿਬ ਪਾਣੀ ਸਾਰਾ ਫਿਰੋਜ਼ਪੁਰ ਪਹੁੰਚ ਜਾਣਾ ਸ਼ਹਿਰ 'ਚ।
ਅੱਛਾ ਅੱਛਾ, ਹੂੰ, ਅੱਛਾ, ਇਹ ਦਰਿਆ ਦਾ ਏਰੀਆ, ਚਲੋ ਠੀਕ ਹੈ।
ਤੁਸੀਂ ਬੰਨ ਹੈਗਾ, ਉਹ ਦੂਰ ਆ ਇੱਥੋਂ, ਇਹ ਦਰਿਆ ਦਾ ਏਰੀਆ, ਦਰਿਆ ਦਾ ਏਰੀਆ। ਠੀਕ ਹੈ ਡਾਕਟਰ ਸਾਹਿਬ। ਸੋ ਇੱਥੋਂ ਟੈਂਡੀ ਵਾਲਾ ਪਿੰਡ ਸ਼ੁਰੂ ਹੋ ਜਾਂਦਾ ਆ। ਦੇਖੋ ਤੁਸੀਂ, ਸ਼ੁਰੂ ਹੁੰਦਿਆਂ ਨਾਲ ਇੱਥੇ ਸ਼ਾਇਦ ਇੱਕ ਪ੍ਰਾਈਵੇਟ ਡਾਕਟਰ ਦੀ ਦੁਕਾਨ ਆ। ਇਹ ਵੀ ਜ਼ਰੂਰੀ ਹੈ ਕਿਉਂਕਿ ਪਿੰਡਾਂ ਦੇ ਲੋਕਾਂ ਨੂੰ ਜਿਹੜਾ ਹੈਗਾ ਇਸ ਮੌਕੇ ਇਸ ਮੌਕੇ ਬੜੀਆਂ ਸਹੂਲਤਾਂ ਦੀ ਲੋੜ ਹੈ, ਡਾਕਟਰੀ ਸਹੂਲਤਾਂ ਦੀ ਲੋੜ ਹੈ। ਤਾਂ ਪਿੰਡ 'ਚ ਵੜਦਿਆਂ ਨਾਲ ਪਹਿਲਾ ਘਰ ਹੀ ਦੇਖੋ ਤੁਸੀਂ ਪਾਣੀ ਨਾਲ ਡੁੱਬਿਆ ਪਿਆ। ਤਾਂ ਅੱਗੇ ਤਾਂ ਪਤਾ ਨਹੀਂ ਕੀ ਮੰਜ਼ਰ ਹੋਣਾ, ਜਿਹੜੇ ਪਾਸੇ ਕਹਿੰਦੇ ਆ ਕਿ ਦਰਿਆ ਬਿਲਕੁਲ ਨਾਲ ਆ ਗਿਆ। ਉਧਰ ਵੀ ਚੱਲਦੇ ਆ, ਆਜੋ। ਆਹ ਦੇਖੋ ਤੁਸੀਂ, ਆਹ ਜਿਹੜਾ ਘਰ ਹੈ ਇਹ ਬਿਲਕੁਲ ਪਾਣੀ 'ਚ ਸਾਰਾ ਜਿਹੜਾ ਡੁੱਬਿਆ ਪਿਆ, ਸਾਰਾ ਚੌਂਕਾ, ਸਾਰਾ ਘਰ ਜਿਹੜਾ, ਕਿਉਂਕਿ ਅੱਗੇ ਪਾਣੀ ਡੂੰਘਾ ਹੈ ਤਾਂ ਸਾਰਾ ਘਰ ਜਿਹੜਾ ਪਾਣੀ 'ਚ ਡੁੱਬਿਆ। ਇਹ ਪਹਿਲਾ ਘਰ ਹੈ ਤੇ ਆਪਾਂ ਅੱਗੇ ਜਾ ਕੇ ਦੇਖਦੇ ਹਾਂ ਕਿ ਅੱਗੇ ਕੀ ਮੰਜ਼ਰ ਹੈ। ਆ ਟੈਂਡੀ ਵਾਲੇ ਪਿੰਡ ਦੇ ਚ ਆਏ ਆ, ਬੀਬੀਆਂ ਸਾਡੇ ਨਾਲ ਆ। ਸਾਰੇ ਪਾਸੇ ਪਾਣੀ ਨਾਲ ਘਿਰੇ ਪਏ ਜੇ।
ਸਾਰੇ ਪਾਸੋਂ ਘਿਰੇ ਪਏ ਆ, ਕੋਈ ਸਾਰੇ ਪਾਸੇ ਪਾਣੀ ਪਾਣੀ, ਘਰਾਂ 'ਚ ਪਾਣੀ ਵੜ ਗਿਆ, ਕੋਈ ਸਾਡੀ ਫਸਲਾਂ ਹੀ ਨਹੀਂ ਬਚੀਆਂ ਤੇ ਤੇ ਦਰਿਆ ਮੁੱਢੇ ਆ ਗਿਆ ਸਾਰਾ।
ਹਾਂ, ਕਿੰਨੇ? ਅੱਛਾ ਜੀ,
ਹੋਰ ਦੋ ਘਰ ਵੀ ਵਿੱਚ ਡਿੱਗ ਪਏ।
ਦੋ ਘਰ ਡਿੱਗ ਗਏ ਨੇ ਵਿੱਚ।
ਹਾਂ, ਦੋ ਘਰ ਡਿੱਗ ਪਏ ਵਿੱਚ।
ਮੁਸ਼ਕਲ ਕਿੰਨੀ ਕੁ ਆ ਕੋਈ ਬੱਚਿਆਂ ਨੂੰ, ਬਜ਼ੁਰਗਾਂ ਨੂੰ?
ਬੜੀ ਜ਼ਿਆਦਾ ਬੜੀ, ਕੋਈ ਰਸਤਾ ਹੀ ਨਹੀਂ ਰਹਿ ਗਿਆ, ਰਸਤਾ ਸੜਕਾਂ ਟੁੱਟ ਗਈਆਂ ਸਾਰੀਆਂ।
ਅੱਛਾ ਜੀ,
ਹਾਂ,
ਕਿੰਨੀ ਕੁ ਮੁਸ਼ਕਲ ਆ ਮਾਤਾ ਜੀ ਤੁਹਾਨੂੰ ਜਦੋਂ ਦੇ ਵਿਆਹ ਕੇ ਆਏ ਹੋ ਇੱਥੇ ਹੀ ਜੇ?
ਇੱਥੇ ਹੀ ਹੈ।
ਅੱਛਾ,
ਬੜੀ ਮੁਸ਼ਕਲ ਸਾਡੀ ਤਾਂ ਪਰ ਦਾ ਅਗਲੇ ਪਾਣੀ 'ਚ ਹੀ ਬਹੁਤ ਫਸਲ ਖਰਾਬ ਹੋ ਗਈ ਹੈ, ਉਦੋਂ ਵੀ ਕੁਛ ਨਹੀਂ ਮਿਲਾ ਤੇ ਹੁਣ ਵੀ ਵੀ ਅਸੀਂ ਕਹਿੰਦੇ ਵੀ ਡੰਗਰਾਂ ਦਾ ਆਵੇ ਤੇ ਇਹ ਕੱਚਾ ਰਾਸ਼ਨ ਵੀ ਦੂਜਾ ਅਜੇ ਘੱਟ ਆਵੇ ਵੀ ਜਿਹੜਾ ਰਾਸ਼ਨ ਮਿਲਦਾ, ਘੱਟ ਮਿਲਦਾ ਹੈ।
ਹਾਂ, ਹੂੰ, ਰਾਸ਼ਨ ਮਿਲਿਆ ਤੁਹਾਨੂੰ ਵੈਸੇ? ਮਿਲਦਾ ਕਿੰਨਾ ਕੁ ਪਿਆ? ਅੱਛਾ ਜੀ, ਮੱਝਾਂ ਦੇ ਉਹ ਚਾਰ ਚੂਰ ਆਉਂਦਾ ਹੈ?
ਬ੍ਰੈਡ ਬਰੁੱਡ ਮਿਲਦੇ ਨੇ। ਆਉਂਦਾ ਹੈ, ਪਰ ਉਸ ਦਾ ਰਾਹ ਖਰਾਬ ਹੋ ਗਿਆ, ਰਾਹ ਖਰਾਬ ਹੋ ਗਿਆ।
ਅੱਛਾ ਜੀ, ਬਸ ਮੁਸ਼ਕਲ ਇਹ ਵੀ ਹੈ ਨਾ ਵੀ ਪਿੱਛੇ ਰਾਸ਼ਨ ਬਹੁਤ ਆ ਰਿਹਾ, ਹੁਣ ਜਿਹੜੀਆਂ ਗੰਢਾਂ ਆਈਆਂ ਹੁੰਦੀਆਂ ਪੱਠਿਆਂ ਵਾਲੀਆਂ ਉਹ ਬੜੀਆਂ ਵੱਡੀਆਂ ਹੁੰਦੀਆਂ, ਉੱਥੇ ਤੱਕ ਪਹੁੰਚਣੀਆਂ ਔਖੀਆਂ ਜੀ, ਫਿਰ ਪਸ਼ੂ ਕਿਵੇਂ ਚੱਲਦੇ?
ਪਸ਼ੂ ਉਹ ਜਿਹੜਾ ਵੰਡੇ ਆਏ ਮਿਲਦਾ, ਜਿਵੇਂ ਕਿੱਲੋ ਕਿੱਲੋ ਮਿਲ ਗਿਆ, ਦੋ ਦੋ ਕਿੱਲੋ ਮਿਲ ਗਿਆ। ਪਹਿਲੀ ਗੱਲ ਰਸ ਇੱਥੋਂ ਕੋਈ ਚੀਜ਼ ਲੰਘਦੀ ਨਹੀਂ ਪਈ ਤੇ ਡੰਗਰ ਭੁੱਖੇ ਮਰੀ ਜਾਂਦੇ ਨੇ।
ਹੂੰ ਹੂੰ ਮੁੱਖ ਮੰਤਰੀ ਆਏ ਸੀ ਤੁਹਾਡੇ ਪਿੰਡ?
ਹੋਰ
ਉਹ ਪਿੰਡ ਨਹੀਂ ਆਏ, ਪਿੱਛੋਂ ਹੀ ਮੁੜ ਗਏ ਨੇ।
ਪਿੱਛੇ
ਪਿੱਛੇ ਆਏ।
ਹਾਂਜੀ,
ਮੁੜ ਗਏ ਨੇ, ਮੋੜ ਤੇ।
ਉਹ ਪਿੱਛੋਂ ਹੀ ਮੁੜ ਗਏ ਨੇ, ਇੱਥੇ ਨਹੀਂ ਆਏ ਪਿੰਡ।
ਨਹੀਂ ਅੱਗੇ ਪਾਣੀ ਸੀ, ਪਿੱਛੇ ਬੰਨ ਤੇ ਖੜੇ ਰਹੇ ਆ।
ਹਾਂ, ਬੰਨ ਤੇ ਖੜੇ ਰਹੇ।
ਕੋਈ ਕੋਈ ਦੇ ਕੇ ਗਏ, ਕਹਿ ਕੇ ਗਏ ਤੁਹਾਨੂੰ ਕੁਛ?
ਅਸੀਂ ਤੇ ਉੱਥੇ ਕਹੇ ਤੇ ਨਹੀਂ ਗਏ, ਅਸੀਂ ਤੇ ਕੋਲ ਕੋ ਨਹੀਂ ਸੀ।
ਨਹੀਂ, ਅਸੀਂ ਨਹੀਂ ਪਹੁੰਚੇ।
ਮੰਗ ਕੀ ਹੈ ਮਾਤਾ ਜੀ, ਮੰਗ ਕੀ ਹੈ?
ਮੰਗ ਸਾਡੀ ਇਹ ਵੀ ਪਿੱਛੇ ਥਾਂ ਸਾਨੂੰ ਪੰਜ ਪੰਜ ਮਰਲੇ ਮਿਲਣੀ ਚਾਹੀਦੀ ਏ ਤੇ ਹੋਰ ਸਾਨੂੰ ਵੀ ਐਵੇਂ ਸੁੱਕਾ ਰਾਸ਼ਨ ਦਿਓ।
ਹਾਂ
ਸਾਨੂੰ ਬੜੀ ਮੁਸੀਬਤ ਹੈ ਇੱਥੇ।
ਹੂੰ ਹੂੰ ਸੋ ਬਿਲਕੁਲ ਲੋਕਾਂ ਨੇ ਨਾ ਜਿਹਦੇ ਨਾਲ ਵੀ ਗੱਲ ਕਰੀ ਦੀ, ਉਹ ਇਹੀ ਗੱਲ ਕਰਦਾ ਹੈ ਕਿ ਸਾਨੂੰ ਪੰਜ ਪੰਜ ਮਰਲੇ ਜਾਂ ਦੋ ਦੋ ਤਿੰਨ ਤਿੰਨ ਮਰਲੇ, ਜਿੰਨੀ ਵੀ ਘਰ ਦੇ ਮੁਤਾਬਕ, ਜੀਆਂ ਦੇ ਮੁਤਾਬਕ ਜਿਹੜੀ ਨਾ ਉਹ ਜਗ੍ਹਾ ਦਿਓ ਪਿੱਛੇ ਦਰਿਆ ਤੋਂ ਬਾਹਰ, ਤਾਂ ਕਿ ਲੋਕ ਵਸਣ ਉੱਥੇ ਤੇ ਖੇਤੀਬਾੜੀ ਕਰਨ ਵਾਸਤੇ ਇੱਥੇ ਆ ਜਾਣ, ਤਾਂ ਕਿ ਜੰਗਾਂ ਵੇਲੇ ਤਾਂ ਉਸ ਤੋਂ ਬਾਅਦ ਜਿਹੜਾ ਇਹੋ ਜਿਹੇ ਹਾਲਾਤਾਂ, ਹੜ੍ਹਾਂ ਦੇ ਹਾਲਾਤਾਂ ਦੇ। ਆਹ ਦੇਖੋ ਤੁਸੀਂ ਸਾਰੇ ਪਿੰਡ ਦੇ ਦੁਆਲੇ, ਪਿੰਡ ਦੇ ਵਿੱਚ ਹੀ ਪਾਣੀ ਆ ਗਿਆ ਸਾਰਾ। ਆ ਸਾਰਾ ਦਰਿਆ ਆ, ਇਹ ਪਿੰਡ ਹੈਗਾ ਹੀ ਦਰਿਆ ਦੇ ਵਿੱਚ ਵਸਿਆ ਹੋਇਆ ਸਾਰਾ। ਟੇਂਡੀ ਵਾਲੇ ਪਿੰਡ ਦਾ ਇਹ ਉਹ ਪਾਸਾ ਹੈ ਜਿੱਥੇ ਸਕੂਲ ਹੈ। ਆਹ ਦੇਖੋ ਤੁਸੀਂ, ਇਹ ਸਕੂਲ ਤੋਂ ਪੰਜ ਕਿੱਲੇ ਅੱਗੇ ਅਸੀਂ ਆਉਂਦੇ ਰਹੇ ਹਾਂ ਇੱਥੇ, ਤੁਹਾਨੂੰ ਵੀਡੀਓ ਦਿਖਾਈਆਂ, ਪੰਜ ਕਿੱਲੇ ਅੱਗੇ ਬੇੜਾ ਪੈਂਦਾ ਹੁੰਦਾ ਸੀ। ਉਹ ਬੇੜਾ ਦੇਖੋ ਘਰਾਂ 'ਚ ਪੈਣ ਲੱਗ ਗਿਆ। ਆਹ ਖੜਾ ਉਹ ਬੇੜਾ। ਆਹ ਦੇਖੋ ਤੁਸੀਂ, ਇੱਥੇ ਅਸੀਂ ਆਈਦਾ ਸੀਗਾ ਖਬਰਾਂ ਕਰਨ ਵਾਸਤੇ। ਟੇਂਡੀ ਵਾਲੇ ਦਾ ਸਕੂਲ ਹੈ। ਆਹ ਸਕੂਲ ਦੀ ਕੰਧ ਆ ਜਿਹਦੇ ਨਾਲ ਮੇਰਾ ਹੱਥ ਲੱਗ ਰਿਹਾ, ਉੱਤੇ ਲਿਖਿਆ ਵੀ ਇਹ ਟੇਂਡੀ ਵਾਲਾ ਸਕੂਲ, ਪਰ ਥੱਲੇ ਮਾਹੌਲ ਇੰਨਾ ਉਹ ਹੈ ਕਿ ਕਲਾਲੀ ਬੜੀ ਫਸੀ ਹੈ, ਪਤਾ ਨਹੀਂ ਲੱਗਦਾ ਕੋਈ ਜ਼ਹਿਰੀਲੀ ਚੀਜ਼ ਹੀ ਨਾ ਹੋਵੇ। ਤਾਂ ਅੱਗੇ ਅਸੀਂ ਤਾਂ ਜਾ ਰਹੇ ਹਾਂ ਤਾਂ ਕਿ ਤੁਹਾਨੂੰ, ਆਹ ਗੇਟ ਆ ਗਿਆ ਜੀ ਸਕੂਲ ਦਾ, ਆਹ ਸਕੂਲ ਦਾ ਗੇਟ ਆ ਗਿਆ ਜਿਹੜਾ ਕਿ ਹੁਣ ਬੰਦ ਆ। ਸਕੂਲ ਦੇ ਵਿੱਚ ਪਾਣੀ ਵੜਨ ਨੂੰ ਤਿਆਰ ਹੋਇਆ ਪਿਆ। ਤਾਂ ਅੱਗੇ ਤਾਂ ਜਾ ਰਹੇ ਹਾਂ ਕਿ ਤੁਹਾਨੂੰ ਦਿਖਾਉਣਾ ਸੀ ਕਿ ਜਿਹੜਾ ਪਾਣੀ, ਜਿਹੜਾ ਬੇੜਾ ਇੱਥੋਂ ਪੰਜ ਕਿੱਲੇ ਪਰੇ ਲੱਗਦਾ ਸੀ, ਉਹ ਬੇੜਾ ਹੁਣ ਪਿੰਡ ਦੇ ਵਿੱਚ ਹੀ ਉਹ ਪਿੱਛੇ ਖੜਾ, ਉਹ ਪਿੰਡ ਦੇ ਬੂਹੇ ਤੱਕ ਹੀ ਪਹੁੰਚ ਗਿਆ। ਸੋ ਬੜੀ ਵੱਡੀ ਮੁਸੀਬਤ ਇਹਨਾਂ ਲੋਕਾਂ ਵਾਸਤੇ ਪੈਦਾ ਹੋ ਗਈ ਆ। ਆ ਸਾਰੇ ਪੰਚਾਇਤ ਘਰ ਜਾਂ ਜਿਹੜੀਆਂ ਚੀਜ਼ਾਂ ਸਾਰੀਆਂ ਆਪਾਂ ਵਿਖਾ ਕੇ ਜਾਂਦੇ ਸੀ, ਪਰ ਹੁਣ ਇੱਥੇ ਮਾਹੌਲ ਆ ਦੇਖੋ, ਆ ਸਰਕਾਰੀ ਬਿਲਡਿੰਗ ਦੇ ਵਿੱਚ ਪਾਣੀ ਦੇ ਅੰਦਰ ਵੜ ਗਿਆ ਸੀ।
ਹਾਂਜੀ ਹਾਂਜੀ, ਪਾਣੀ ਵੜ ਗਿਆ ਸੀ, ਸਾਰਾ ਪਾਣੀ ਵੜ ਗਿਆ ਸੀ।
ਹਾਂ, ਇਹਨਾਂ ਨੇ ਪਾਣੀ ਇਹ ਇਹ ਕੀ ਸੀ, ਪੰਚਾਇਤ ਘਰ ਕਿਤੇ ਆ ਆ ਗੁਰਦੁਆਰਾ ਸਾਹਿਬ ਡੁੱਬ ਗਿਆ ਸਾਰਾ, ਤੇ ਗੁਰੂ ਗ੍ਰੰਥ ਸਾਹਿਬ
ਹਾਂਜੀ ਹਾਂਜੀ, ਪਾਣੀ ਬਹੁਤ ਹੋ ਗਿਆ ਜੀ। ਇਹ ਇਹ ਹੈ ਡਿਸਪੈਂਸਰੀ। ਹਾਂ, ਇਹ ਗੁਰਦੁਆਰਾ ਇਹ ਡੁੱਬ ਗਿਆ ਸਾਰਾ। ਇਹ ਕੱਢ ਲਿਆ ਆਪਾਂ, ਇੱਧਰ ਲੈ ਗਏ ਕਿਸੇ ਦੇ ਬਾਰੇ ਕੇ ਲੈ ਗਏ।
ਅੱਛਾ ਬਾਹਰੇ ਕੇ ਲੈ ਗਏ।
ਹਾਂਜੀ
ਸੋ ਆਹ ਦੇਖੋ, ਆ ਗੁਰਦੁਆਰਾ ਸਾਹਿਬ ਬਣਾਇਆ ਸੀ ਇਹਨਾਂ ਨੇ।
ਹਾਂਜੀ ਹਾਂਜੀ,
ਆ ਧਿਆਨ ਨਾਲ ਕਾਕੇ ਇੱਧਰ ਦਿਖਾਓ।
ਇੱਧਰ ਆ ਜਾਓ।
ਆ ਗੁਰਦੁਆਰਾ ਸਾਹਿਬ, ਹਾਂਜੀ ਬਣਾਇਆ ਸੀ ਤੇ ਸਾਰਾ ਗੁਰਦੁਆਰਾ ਸਾਹਿਬ ਪਾਣੀ 'ਚ ਡੁੱਬ ਗਿਆ। ਗੁਰੂ ਗੁਰੂ ਮਹਾਰਾਜ ਦਾ ਪ੍ਰਕਾਸ਼ ਜਿਹੜਾ ਉਹ ਇੱਥੋਂ ਕੱਢ ਕੇ ਹੋਰ ਸੇਫ ਜਗ੍ਹਾ ਤੇ ਜਿਹੜਾ ਉਹ ਲੈ ਗਏ ਆ। ਸੋ ਇੱਧਰ ਤੁਹਾਨੂੰ ਅਸੀਂ ਲੈ ਕੇ ਜਾ ਰਹੇ ਹਾਂ ਜਿਹੜੇ ਪਾਸੇ ਸਤਲੁਜ ਦਰਿਆ ਬਿਲਕੁਲ ਹੀ ਪਿੰਡ ਦੇ ਕੋਲ ਆ ਗਿਆ। ਸੋ ਇਹ ਬੜੀ ਵੱਡੀ ਪ੍ਰੋਬਲਮ ਇਹਨਾਂ ਲੋਕਾਂ ਨੂੰ ਖੜੀ ਹੋ ਗਈ ਆ। ਕਿੰਨੀ ਆਬਾਦੀ ਹੈ ਇੱਥੇ, ਲੋਕਾਂ ਨੇ ਅਜੇ ਘਰ ਪਾਏ ਆ, ਛੱਤਾਂ ਪਾਉਣੀਆਂ, ਹਜੇ ਛੱਤਾਂ ਪਾਉਣੀਆਂ, ਤਾਂ ਮੁਸੀਬਤ ਇਹਨਾਂ ਦੇ ਸਿਰ ਤੇ ਆ ਗਈ ਆ। ਸੋ ਆਹ ਦੇਖੋ, ਬਹੁਤ ਹੀ ਖਤਰਨਾਕ ਮੰਜ਼ਰ ਆ ਇਹ। ਇਹ ਇੱਧਰ ਫੌਜਾ ਸਿੰਘ ਦੀ ਪੈਲੀ ਵੀ ਸੀ,
ਹਾਂਜੀ ਹਾਂਜੀ, ਆ ਫੌਜਾ ਸਿੰਘ ਦੀ ਸਾਰੇ ਲੁੜ ਗਈ।
ਰੁੜ ਗਈ ਸਾਰੀ, ਸਾਰੀ ਰੁੜ ਗਈ ਹੈ। ਸੋ ਦੇਖੋ,
ਆ ਦੇਖੋ, ਆ ਪਾਣੀ ਆ ਰਿਹਾ।
ਆ ਸਾਰਾ ਦਰਿਆ ਬਣ ਗਿਆ। ਆਹ ਕਲਾਲੀ ਹੈ ਜ- ਜਿਹੜੀ ਆਉਂਦੀ ਪਈ ਆ, ਸਾਰੀ ਕਲਾਲੀ ਆਉਂਦੀ ਪਈ ਹੈ ਨਾ, ਇਹ ਸਾਰਾ ਦਰਿਆ ਬਣ ਗਿਆ, ਇਹ ਸਾਰਾ ਦਰਿਆ ਬਣ ਗਿਆ।
ਹਾਂ ਹੂੰ
ਇਹ ਪੰਜ ਕਿੱਲੇ ਪਿੱਛੇ ਹੈਗਾ ਸੀ ਦਰਿਆ।
ਹਾਂ
ਅੱਜ ਆ ਵੇਖੋ, ਅੱਜ ਆ ਗਿਆ ਆਪਣੇ ਪਿੰਡ ਦੇ ਲਾਗੇ, ਪਿੰਡ ਦੇ ਲਾਗੇ ਆ ਗਿਆ।
ਹਾਂ
ਆਹ ਘਰ ਖੜਾ ਹੈ, ਇਹ ਵੀ ਇਹ ਵੀ ਅ, ਮੰਨ ਲਓ ਅ, ਚੰਦ ਮਿੰਟਾਂ ਵਿੱਚ ਜਾ ਰਿਹਾ ਹੈ, ਚੰਦ ਮਿੰਟ ਹੀ ਨੇ, ਪਤਾ ਨਹੀਂ ਕਦੋਂ ਜਾ ਕ- ਪਤਾ ਨਹੀਂ ਕਦੋਂ ਜਾ ਸਕਦਾ ਹੈ।
ਬਿਲਕੁਲ ਬਿਲਕੁਲ। ਇਹ ਜਗ੍ਹਾ ਕਿਹਨਾਂ ਦੀ ਹੈ?
ਇਹ ਕਸ਼ਮੀਰ ਸਿੰਘ ਦੀ ਹੈ।
ਆ ਜਾਓ, ਇੱਥੇ ਆਓ, ਇੱਥੇ ਆ ਜਾਓ। ਆਹ ਦੇਖੋ ਤੁਸੀਂ, ਇਹ ਭੈਣ ਜੀ, ਇਹ ਪੰਜ ਕਿੱਲੇ ਦੂਰ ਸੀ ਦਰਿਆ, ਤੁਹਾਡੇ ਘਰ ਕੋਲ ਹੀ ਆ ਗਿਆ, ਡਰ ਨਹੀਂ ਲੱਗਦਾ ਜੇ?
ਡਰ ਲੱਗਦਾ, ਕਿਉਂ ਨਹੀਂ ਲੱਗਦਾ?
ਤੇ ਆਹ ਛੱਤਾਂ ਤੁਸੀਂ ਪਾਉਣੀਆਂ ਸੀ ਅਜੇ?
ਹਾਂਜੀ, ਇਹ ਪਾਣੀ ਅਸੀਂ ਪਾਣੀ ਕਰਤੇ ਖੜ ਗਏ।
ਹਾਂ, ਹੁਣ ਪਾਓਗੇ ਫਿਰ?
ਨਹੀਂ, ਹੁਣ ਕਿੱਥੇ ਪਾਣੀਆਂ ਨੇ ਆਖ ਬਚ ਜਾਓ ਤੇ ਇੱਟਾਂ ਕੱਢ ਲਵਾਂਗੇ।
ਹੂੰ
ਜੇ ਬਚਾ ਹੀ ਨਾ ਤਾਂ ਫਿਰ ਤਾਂ ਕੀ ਆ, ਦਰਿਆ ਨਾਲ ਹੀ ਆ ਗਿਆ ਜਮਾ।
ਹੂੰ ਕਿੰਨੀ ਕੁ ਪੈਲੀ ਇਧਰੋਂ ਸਾਰੀ ਨੁਕਸਾਨੀ ਗਈ?
ਇਹ ਪਤਾ ਨਹੀਂ ਹੁਣ ਇਹ ਆਪਣੇ ਹੋਣੀ ਵੇ ਕਿਵੇਂ ਏਰੀਆ ਵਾਹ ਵਾਹ ਜ਼ਿਆਦਾ ਹੀ ਹੈ।
ਇਹ ਪੰਜ ਕਿੱਲਿਆਂ ਦੀ ਲੰਬਾਈ
ਪੰਜਾਂ ਨੂੰ ਜ਼ਿਆਦਾ ਹੀ ਹੈਗਾ।
ਇੱਥੋਂ ਤੁਸੀਂ ਉਹ ਬਹੁਤ ਦੂਰ ਜਾ ਕੇ ਆਪਾਂ ਚੜ੍ਹਦੇ ਹੁੰਦੇ ਸੀ ਬੇੜੀ ਤੇ।
ਫੌਜੇ ਦੀ ਗਈ ਸੀ ਅੱਠ ਨੌ ਕਿੱਲੇ, ਜਿਹੜੀ ਆ ਦੋ ਢਾਈ
ਬਾਰਾਂ ਤੇਰਾਂ ਕਿੱਲੇ ਹੈਗੀ ਸੀ ਕਿ
ਦਸ ਬਾਰਾਂ ਤੇਰਾਂ ਕਿੱਲੇ ਤੇ ਰਹਿ ਗਈ,
ਬਾਰਾਂ ਤੇਰਾਂ ਕਿੱਲੇ, ਜਿਹੜੀ ਆ ਥੋੜੀ ਜਿਹੀ ਬਚੀ।
ਢਾਹ ਲਾਈ ਖੜਾ, ਉਹ ਵੇਖ
ਕੀ ਰਹਿ ਗਈ? ਕਿੱਲਾ ਇੱਕ।
ਹਾਂ,
ਹਾਂ, ਕਿੱਲਾ ਡੇਢ ਬਚੀ।
ਪਿੱਪਲ ਕੋਲ ਆ ਗਿਆ। ਉਹ ਪਾਰ ਵੇਖ ਕਿੱਥੇ ਕਿਕਰੀ ਖੜੀ, ਉਹ ਬੰਨ ਉੱਥੋਂ ਢਾਹ ਲੱਗ।
ਸੋ ਇਸ ਪਾਸੇ ਜਿਹੜਾ ਦਰਿਆ, ਇਹ ਆਪਾਂ ਹੁਣ ਬਿਲਕੁਲ ਹੁਣ ਕਹਿ ਸਕਦੇ ਹਾਂ ਕਿ ਬਿਲਕੁਲ ਮੈਂ ਐਂਡ ਤੇ ਖੜਾ, ਕਿਉਂਕਿ ਇਦੂੰ ਗਾਂਹ ਪਹਿਲਾਂ ਤਾਂ ਪੰਜ ਕੁ ਕਿੱਲੇ ਅੱਗੇ ਚਲੇ ਜਾਈਦਾ ਸੀ, ਪਰ ਹੁਣ ਨਹੀਂ ਜਾ ਸਕਦੇ, ਕਿਉਂਕਿ ਦੇਖੋ ਆਹ ਸਿੱਧਾ ਦਰਿਆ ਨੇ ਟੱਕਰ ਮਾਰੀ ਇਸ ਪਿੰਡ ਨੂੰ ਤੇ ਪਿੰਡ ਨੂੰ ਢਾਹ ਲਾ ਦਿੱਤੀ ਹੈ। ਤੇ ਹੁਣ ਵੀ ਖੋਰਦਾ ਪਿਆ।
ਹੋਰ ਦਾ ਪਿਆ ਬਹੁਤ ਖੁਰੀ ਜਾਂਦਾ।
ਹਾਂ, ਹੁਣ ਕੋਰੀ ਜਾਂਦਾ, ਕੋਰੀ ਕੋਰੀ ਜਾਂਦਾ।
ਆ ਕੱਲ ਉਹ ਪਿਛਾ ਹੈਗਾ ਸੀ ਤਾਂ ਅੱਜ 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 ਸਵੇਰੇ ਸਵੇਰੇ ਆ ਗਿਆ।
ਨਹੀਂ ਨਹੀਂ, ਕੱਲ ਕਿੱਥੇ ਸੀ?
ਕੱਲ ਉਹ ਪਿਛਾ ਕਿ ਝੱਗ ਜੀ ਉਹ ਪਿਛਾ ਹੈਗੀ ਸੀ ਤੇ ਆ ਆ ਗਿਆ, ਮੁੱਢੇ ਆ ਗਿਆ ਅੱਜ।
ਹਾਂ, ਅੱਛਾ, ਹਾਂ, ਅੱਛਾ, ਕੀ ਕਹਿਣ ਲੱਗੇ ਸੀ?
ਹੁਣ ਤਾਂ ਪੂਰਾ ਖਤਰਾ ਬਣ ਗਿਆ, ਇਧਰੋਂ ਬਣ ਗਿਆ, ਇਧਰੋਂ ਬਣ ਗਿਆ।
ਉਹ ਕਲਾਲੀ ਪਿੱਛੇ ਹੈਗੀ ਸੀ, ਅੱਜ ਇੱਥੇ ਆ ਗਿਆ ਦਰਿਆ ਖੰਮ ਤੇ ਆ ਤਾਂ ਲਾਗੇ ਆ ਗਿਆ
ਹਾਂ ਹਾਂ
ਤੇ ਉਹ ਕਲਾਲੀ
ਕਮਰਿਆਂ ਦੇ।
ਹਾਂ,
ਲੁੜੀ ਉੱਥੇ ਹੈਗਾ ਸੀ।
ਆ ਹਰਾ ਇਧਰੋਂ ਏਰੀਆ ਲੁੜ ਗਿਆ ਏ,
ਹੂੰ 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 ਇਸ
ਜਾਣੀ ਕਿ ਕੱਲ
ਸਪੈਦੇ ਜੋ ਵੀ ਰੁੱਖ ਰੁੱਖ ਵੀ ਸਾਰੇ ਲੁੜ ਗਏ।
ਪਾਸੇ
ਆ ਟਾਹਣੀਆਂ ਨੂੰ ਲੱਗਾ ਹੋਇਆ ਹੈਗਾ, ਇਹ
ਇੱਧਰ ਵੀ ਅੱਗੇ ਘਰ ਹੈਗੇ ਕੋਈ?
ਸਵੇਰੇ ਆਇਆ
ਘਰ ਨੰਬਰਦਾਰਾਂ ਦਾ ਹੈਗਾ ਸੀ ਘਰ, ਉਹ ਵੀ ਡਿੱਗ ਚੱਲਾ ਹੈ।
ਆ ਤਾਂ ਸਵੇਰੇ ਆਇਆ, ਪਹਿਲੋਂ ਦੂਰ ਹੈਗਾ ਸੀ ਥੋੜਾ ਜਿਹਾ,
ਹਾਂ, ਸੋ ਦੇਖੋ ਹੁਣ ਪਿੱਛੋਂ ਪਾਣੀ ਜਿਹੜਾ ਕਰੀਬ ਤਿੰਨ ਲੱਖ ਹਜੇ ਹੈਗਾ ਹੀ ਕਹਿ ਸਕਦੇ ਆ, ਦੋ ਲੱਖ ਨੱਬੇ ਦੇ ਕਰੀਬ ਹੈਗਾ। ਤਾਂ ਪਾਣੀ ਘਟਿਆ ਜ਼ਰੂਰ ਹੈ, ਇਸ ਏਰੀਏ 'ਚ ਵੀ ਘਟਿਆ, ਪਰ ਸਪੀਡ ਦੇਖੋ ਜਿਸ ਤਰੀਕੇ ਨਾਲ ਇਹਦੀ ਸਪੀਡ ਆ, ਤਾਂ ਇਹ ਟੈਂਡੀ ਵਾਲਾ ਪਿੰਡ ਜਿੱਥੇ ਮੈਂ ਖੜਾ, ਇਹ ਲਾਸਟ ਪਿੰਡ ਆ, ਇਸ ਤੋਂ ਅੱਗੇ ਪਾਕਿਸਤਾਨ ਆ, ਪਾਕਿਸਤਾਨ ਦੇ ਪਿੰਡ ਸ਼ੁਰੂ ਹੋ ਜਾਂਦੇ ਆ।
ਸਪੀਡ ਜ਼ਿਆਦਾ ਹੋ ਗਈ।
ਤਾਂ ਇਸ ਪਿੰਡ ਨੂੰ ਢਾਹ ਲਾਉਣੀ ਸ਼ੁਰੂ ਕਰ ਦਿੱਤੀ ਹੈ ਸਤਲੁਜ ਨੇ। ਬਣੇਗਾ ਕੀ? ਕਿਉਂਕਿ ਇਹਨਾਂ ਨੇ ਸਮਾਂ ਰਹਿੰਦਿਆਂ ਰੌਲਾ ਪਾਇਆ ਸੀ। ਜਦੋਂ ਇਹ ਦਰਿਆ ਪੰਜ ਕਿੱਲੇ ਪਿੱਛੇ ਸੀ, ਉਦੋਂ ਇਹਨਾਂ ਨੇ ਬਹੁਤ ਰੌਲਾ ਪਾਇਆ ਕਿ ਇੱਥੇ ਸਾਨੂੰ ਨੋਚਾਂ ਚਾਹੀਦੀਆਂ, ਸਾਡੇ ਪਿੰਡ ਨੂੰ ਢਾਹ ਲੱਗ ਗਈ ਹੈ। ਉਹ ਵੀ ਵੀਡੀਓ ਤੁਸੀਂ ਦੇਖੀਆਂ ਹੋਣੀਆਂ, ਆਪਾਂ ਪਾਈਆਂ ਸੀ।
ਤਿੰਨ ਸਾਲ ਤੋਂ ਤਿੰਨ ਸਾਲ ਤੋਂ ਤਿੰਨ ਸਾਲ ਤੋਂ ਕਹਿਣ ਲੱਗੇ ਵੀ ਇਹ ਨੋਚਾ
ਹਾਂਜੀ, ਤਿੰਨ ਸਾਲ ਤੋਂ।
ਤਿੰਨ ਸਾਲ ਤੋਂ
ਬਣਾ ਨੋਚ,
ਹਾਂ
ਤਿੰਨ ਸਾਲ ਤੋਂ ਮੰਗ ਮੰਗੀ ਏ।
ਤਿੰਨ ਸਾਲ ਹੋ ਗਏ ਨੇ।
ਹਾਂ
ਅਸੀਂ ਆਖਿਆ ਵੀ ਸਾਨੂੰ ਇੱਥੇ ਨੋਚਾ ਬੰਨ ਦਿਓ, ਉਹਨਾਂ ਕੋਈ ਆਹਰਾ ਨਹੀਂ ਕੀਤਾ ਵਿੱਚ ਇੱਧਰ।
ਹਾਂ, ਅੱਛਾ,
ਉਹਨਾਂ ਆਖਿਆ ਅੱਜ ਕਰਨੇ ਅੱਜ ਕਰਨ, ਗੱਟੇ ਦੇ ਛੱਡਦੇ ਸੀ, ਗੱਟੇ ਫੱਟ ਦਿੰਦੇ, ਰੋਡ ਜਿਹੜਾ ਜਾਂਦਾ।
ਹਾਂ, ਗੱਟੇ ਕਿੰਨੇ ਲਵਾਏ ਸੀ? ਕੋਈ ਐਮ ਐਲ ਏ ਕਿਸੇ ਦਾ ਨਾਂ ਨੂੰ ਹੈਗਾ, ਕੋਈ ਕਿਸੇ ਨੇ ਲਵਾਏ ਹੋਣਾ?
ਇਹ ਨਹੀਂ ਪਤਾ ਕਿਹੜਾ ਐਮ ਐਲ ਏ ਆਉਂਦਾ ਰਿਹਾ ਇੱਥੇ,
ਹਾਂ,
ਮੰਤਰੀ ਆਂਦੇ ਨੇ ਮਾੜੇ
ਮੰਤਰੀ ਆਉਂਦੇ ਰਹੇ ਨੇ ਜਾਂ ਦੂਜੇ ਆਉਂਦੇ ਰਹੇ, ਆਮ ਹੀ ਲੋਕ ਆਉਂਦੇ ਰਹੇ।
ਅੱਛਾ ਅੱਛਾ ਅੱਛਾ, ਤਿੰਨ ਸਾਲ, ਤਿੰਨ ਸਾਲ ਹੋ ਗਏ।
ਰਾਣਾ ਸੋਢੀ ਆ ਗਿਆ,
ਹਾਂਜੀ,
ਤਿੰਨ ਸਾਲ ਹੋ ਗਏ।
ਹੀਰਾ ਆ ਗਿਆ, ਲਾ- ਰਾਣੇ ਸੋਢੀ ਦਾ ਮੁੰਡਾ।
ਹੁਣ
ਹੁਣ ਕੀ ਚਾਹੁੰਦੇ ਕੀ ਜੇ ਤੁਸੀਂ?
ਹੁਣ ਚਾਹਣੇ ਆ ਵਿਆਹ, ਹੁਣ ਨੋਚਾਂ ਵਾਲਾ ਤਾਂ ਕੰਮ ਹੀ ਨਹੀਂ ਰਹਿ ਗਿਆ।
ਪਿੰਡ ਨੂੰ ਢਾਹ ਲਾਈ, ਹੁਣ
ਹਾਂ,
ਨਹੀਂ ਲੱਗਣ ਨਹੀਂ
ਪਿੰਡ ਦੇ ਤਾਂ ਜਮਾ ਹੀ ਨਾਲ ਆ ਗਿਆ। ਹੁਣ ਤਾਂ ਚਾਹੀਦਾ ਪਿੱਛੇ ਸਾਨੂੰ ਕੋਈ ਥਾਂ ਥੂ ਦੇ ਦੇਵਣ ਕਿਹੜਾ ਅਸੀਂ।
ਬਿਲਕੁਲ ਜੀ, ਜਿਸ ਤਰੀਕੇ ਨਾਲ ਤੁਸੀਂ ਦਰਿਆ ਦੇਖ ਸਕਦੇ ਹੋ ਮੇਰੇ ਪਿੱਛੇ, ਬਿਲਕੁਲ ਆਹ ਘਰ ਨੇ, ਘਰਾਂ ਨੂੰ ਟੱਕਰ ਲਾਉਂਦਾ ਪਿਆ ਸਿੱਧੀ। ਤਾਂ ਹੁਣ ਵੀ ਇਹਨਾਂ ਲੋਕਾਂ ਨੇ ਦੱਸਿਆ ਕਿ ਉਹ ਜਿੱਥੇ ਪਿੱਛੇ ਤੁਸੀਂ ਇਹ ਜ਼ਿਆਦਾ ਝੱਗ ਦੇਖਦੇ ਹੋ ਵੀ ਕੱਲ ਜਿਹੜਾ ਦਰਿਆ ਉੱਥੇ ਸੀਗਾ, ਥੱਲਿਓ ਪਤਾ ਨਹੀਂ ਕਿੰਨੀ ਸਪੀਡ ਨਾਲ ਦਰ- ਇਹਨੂੰ ਜ਼ਮੀਨ ਨੂੰ ਵੜਦਾ ਵੜਦਾ ਅੱਗੇ ਤੁਰਿਆ ਆਉਂਦਾ, ਘੁੰਮਣ ਘੇਰੀ ਕਰਦਾ ਕਰਦਾ ਅੱਗੇ ਤੁਰਿਆ ਆਉਂਦਾ।
ਹਾਂ, ਜਾ ਇੱਥੇ ਆ ਗਿਆ।
ਤਾਂ ਕਿਤੇ ਆਹ ਜਿਹੜਾ ਪਿੰਡ ਆ ਇਹਨੂੰ ਖੱਗਾ ਹੀ ਨਾ ਪੈ ਜੇ, ਜਿਹੜਾ ਟੇਂਡੀ ਵਾਲਾ ਪਿੰਡ ਆ, ਕਿਤੇ ਇਹਦੇ ਪਾਸੇ ਜਿਹੜਾ ਘ-
ਇਹ ਇੱਥੋਂ ਇੱਥੋਂ ਇੱਧਰ ਨੂੰ ਗਿਆ ਨਾ, ਇੱਥੋਂ ਇੱਧਰ ਨੂੰ ਪਿੰਡ ਨੂੰ ਚੱਲਾ ਏ।
ਹਾਂਜੀ।
ਇਹ ਜਦੋਂ ਇਹ ਘੁੰਮ ਕੇ ਆਵੇਗਾ
ਹਾਂ, ਮਿੰਟੋ ਮਿੰਟ ਹੀ ਵਧਾ ਜਾ ਰਿਹਾ।
ਹੂੰ
ਇਹਨੂੰ ਤਾਂ ਇਹ ਤਾਂ ਜਾਣੇ ਕਿ ਪਿੱਛੋਂ ਬੰਨ ਵੀ
ਪਿੰਡ ਨੂੰ ਤਾਂ ਪੂਰਾ ਖਤਰਾ ਬਣ ਗਿਆ ਸਾਡੇ।
ਹੂੰ
ਕੋਈ ਸਰਕਾਰ
ਇਹ ਤਾਂ ਸਾਨੂੰ
ਪ੍ਰਸ਼ਾਸਨ ਦੇ ਅਫਸਰ ਅਫਸਰ ਆਏ ਕੋਈ?
ਸਰਕਾਰ ਸਾਡੀ ਮਦਦ ਕਰੇ, ਨਹੀਂ ਅਜੇ ਤੱਕ ਕੋਈ ਵੀ ਨਹੀਂ ਆਇਆ।
ਹੂੰ
ਵੇਖੋ ਹੁਣ
ਇੱਥੇ ਨਹੀਂ ਆਉਂਦੇ ਨਾ, ਦਰਿਆ ਕੋਲ ਨਹੀਂ ਆਉਂਦੇ, ਪਿੱਛੇ ਤਾਂ ਆਉਂਦੇ ਪਏ ਰਾਜੇ ਕੋਲੇ ਤਾਂ।
ਰਸਤਾ ਨਹੀਂ ਨਾ ਰਹਿ।
ਕਿੱਦਾਂ?
ਉੱਥੇ ਰਾਜਾ ਕੋਲ ਤਾਂ ਅਫਸਰ ਆਉਂਦੇ ਪਏ ਆ, ਇਹ ਇੱਥੇ ਨਹੀਂ
ਹਾਂ
ਇੱਧਰ ਨਹੀਂ ਆ ਰਿਹਾ
ਆਉਂਦੇ ਪਏ, ਸਤਲੁਜ ਕੋਲ ਨਹੀਂ ਆਉਂਦੇ ਪਏ, ਪਿੰਡ ਕੋਲ ਨਹੀਂ ਆ ਰਹੇ ਅਫਸਰ।
ਵੀ ਇੱਥੇ।
ਹਾਂ
ਨਾਲੇ ਕੋਲ ਵੋਟ ਹੈਗੇ ਆ, ਆ ਕੇ ਚੈੱਕ ਕਰਨ ਵੀ ਪਿੰਡ ਨੂੰ ਕਿੰਨੀ ਕੁ ਢਾਹ ਲੱਗੀ ਹੋਈ ਆ, ਆ ਕੇ ਦੇਖਣ ਆ ਕੇ ਅਫਸਰ,
ਉਹ ਤਾਂ ਕਹਿੰਦੇ ਨੇ ਪਾਣੀ ਪਿੱਛੇ ਹੀ ਹੈ।
ਹੂੰ
ਫਿਰ ਇਹਦਾ ਹੱਲ ਕਰਨ ਕੋਈ, ਜਾਂ ਕੋਈ ਹੈਡ ਨੂੰ ਕੋਈ ਥੋੜਾ ਜਿਹਾ ਮੱਠਾ ਕਰਨ, ਇੱਕ ਸਾਈਡ ਲੋੜ ਹੀ ਤੋਂ ਰੁਕੇ ਵਿਚਾਲੇ ਚਲੀ ਜਾਵੇ।
ਜਿਨ੍ਹਾਂ ਨੂੰ ਵੋਟਾਂ ਪਾਉਂਦੇ ਜੇ ਉਹਨਾਂ ਸੁਣੀ ਨਹੀਂ?
ਨਾ ਨਾ,
ਅਜੇ ਤਾਂ ਨਹੀਂ ਹੋਣੀ, ਹੁਣ ਬਾਅਦ ਕਹਿੰਦੇ ਹੁਣਾਂ ਦੇ ਹੁਣਾਂ ਦੇ ਹੁਣ।
ਕਦੋਂ ਪਿੰਡ ਢਹਿ ਗਿਆ ਤਾਂ
ਇੰਨਾ ਕੁਛ ਇੰਨਾ ਕੁਛ ਗਵਾ ਕੇ ਇੰਨਾ ਕੁਛ ਗਵਾ ਕੇ ਸੁਣਨਗੇ
ਇਹ ਗੁਆਂ ਕੀ ਸੁਣਨਗੇ? ਤੇਰੇ ਸਾਹਮਣੇ ਹੀ ਆਵੇ ਕਿੱਥੋਂ ਦਰਿਆ ਚੱਲਾ ਤੇ ਕਿੱਥੇ ਆ ਗਿਆ, ਪਿੰਡ ਨੂੰ ਢਾਹ ਲਾਈ ਖੜਾ ਹੈ।
ਪਿੰਡ ਨੂੰ ਢਾਹ। ਬਿਲਕੁਲ ਜੀ, ਆਪਾਂ ਅੱਗੇ ਵੀ ਜਾਂਦੇ ਹਾਂ, ਲੋਕਾਂ ਨਾਲ ਗੱਲਬਾਤ ਕਰਦੇ ਹਾਂ। ਮੈਂ ਦਿਖਾਵਾਂ ਪਿੱਛੇ ਆਹ ਘਰ ਸੀ ਤੇ ਬੜੇ ਸੁਪਨੇ ਲੈ ਕੇ ਇਹਨਾਂ ਨੇ ਘਰ ਬਣਾਇਆ ਸੀ ਕਿ ਇੱਥੇ ਸੋਹਣੀ ਕੋਠੀ ਬਣਾਵਾਂਗੇ, ਪਰ ਨਸੀਬ ਨਹੀਂ ਹੋਈ। ਹੁਣ ਛੱਤ ਬਿਲਕੁਲ ਘਰ ਦੇ ਕੋਲ ਦਰਿਆ ਆ ਗਿਆ ਤੇ ਛੱਤ ਕਿਵੇਂ ਪਾਉਣਗੇ ਇਹ? ਕਿਉਂਕਿ ਉਹ ਕਹਿੰਦੇ ਵੀ ਹੁਣ ਤਾਂ ਅਸੀਂ ਇੱਥੇ ਇਹ ਵੀ ਲੱਗਦਾ ਵੀ ਕਿ ਇੱਟਾਂ ਹੀ ਢੇੜ ਕੇ ਲੈ ਜਾਈਏ, ਜਿਹੜੀਆਂ ਇੱਟਾਂ ਖੜੀਆਂ ਉਹ ਢੇੜ ਕੇ ਲੈ ਜਾਈਏ। ਇਹਨਾਂ ਨੇ ਇੱਥੇ ਕੋਠੀ ਪਾਉਣੀ ਸੀ, ਉੱਤੇ ਛੱਤ ਪਾਉਣੀ ਸੀ, ਪਰ ਦਰਿਆ ਜਿਹੜਾ ਹੈ ਇਹਨਾਂ ਦੇ ਘਰ ਤੋਂ ਜਿਹੜਾ ਹੈਗਾ ਉਹ ਪੰਜ ਫੁੱਟ ਤੇ ਆ ਗਿਆ, ਕਿਉਂਕਿ ਘਰ ਦਾ ਜਿਹੜਾ ਆਪਾਂ ਵਿਹੜਾ ਕਹਿ ਸਕਦੇ ਹਾਂ, ਇੱਧਰਲੇ ਬੰਨੇ ਖੁੱਲ੍ਹਾ ਥਾਂ ਰੱਖਣਾ ਸੀ ਤੇ ਉਹ ਸਾਹਮਣੇ ਪੰਜ ਫੁੱਟ ਤੇ ਦਰਿਆ ਆ ਗਿਆ। ਅਜੇ ਘਰ ਬਣਾਉਣਾ ਸੀਗਾ ਤੇ ਬਣਾਉਣ ਦੀਆਂ ਜਿਹੜੀਆਂ ਉਮੀਦਾਂ ਸੀ, ਜਿਹੜੀਆਂ ਖੁਸ਼ੀਆਂ ਸੀ, ਉਹ ਧਰੀਆਂ ਧਰਾਈਆਂ ਰਹਿ ਗਈਆਂ। ਉਹ ਟੈਂਡੀ ਵਾਲੇ ਪਿੰਡ ਦੇ ਵਿੱਚ ਬਿਲਕੁਲ ਲਾਸਟ ਤੇ ਜਿੱਥੇ ਸਾਰੇ ਪੱਤਰਕਾਰ ਆ ਕੇ ਬੈਠਦੇ ਆ, ਪਰ ਅਖੀਰ ਤੇ ਸਕੂਲ ਹੈ, ਉਹਦੇ ਨਾਲ ਗੁਰਦੁਆਰਾ ਸਾਹਿਬ ਆ, ਇੱਥੋਂ ਹੀ ਆਪਾਂ ਅੱਗੇ ਜਾਂਦੇ ਹੁੰਦੇ ਆ। ਪੰਜ ਕਿੱਲੇ ਅੱਗੇ ਜਾ ਕੇ ਬੇੜਾ ਪੈਂਦਾ, ਤਾਂ ਉਹ ਬੇੜਾ ਹੁਣ ਜਿਹੜਾ ਇਸ ਪਿੰਡ ਦੇ ਵਿੱਚ ਹੀ ਪੈਣ ਲੱਗ ਗਿਆ, ਘਰਾਂ ਦੇ ਵਿੱਚ ਹੀ ਪੈਣ ਲੱਗ ਗਿਆ। ਨੌਜਵਾਨ ਤੁਸੀਂ ਤੜੇ ਬੈਠੇ ਹੋ, ਕਿੰਨੇ ਦਿਨ ਹੋ ਗਏ ਆ?
ਸਾਨੂੰ ਇੱਥੇ ਜੀ ਅੱਜ ਵੀਹ ਚੱਲ ਵੀਹ ਦਿਨ ਹੋ ਚੁੱਕੇ ਜੀ ਘੱਟੋ ਘੱਟ ਪਾਣੀ ਆਏ ਨੂੰ ਇੱਥੇ ਪਿੰਡ ਦੇ ਵਿੱਚ।
ਹੂੰ ਪਰੇਸ਼ਾਨੀਆਂ ਕੀ ਕੀ ਨੇ ਹੁਣ?
ਪਰੇਸ਼ਾਨੀਆਂ ਇਸ ਟਾਈਮ ਜੀ ਪ- ਕ- ਕ- ਸਭ ਤੋਂ ਪਹਿਲਾਂ ਤਾਂ ਸੀਗੀ ਰਾਸ਼ਨ ਰੋਸ਼ਨ ਦੀ ਵਗੈਰਾ ਜੋ ਵੀ ਸੀਗਾ, ਹੁਣ ਸਾਡੇ ਕੋਲ ਰਾਸ਼ਨ ਵੀ ਪਹੁੰਚ ਰਿਹਾ, ਸਾਰਾ ਕੁਝ ਹੋ ਰਿਹਾ।
ਹੂੰ
ਹੁਣ ਲਾਸਟ ਇੱਧਰ ਹੈਗਾ ਵੀ ਯਾਨੀ ਕਿ ਇੱਥੋਂ ਪੰਜ ਕਿੱਲੇ ਵਾਟ ਦਰਿਆ ਪਿੱਛੇ ਸੀਗਾ।
ਹਾਂ
ਆ ਹੁਣ ਤੁਸੀਂ ਸਾ- ਹੁਣ ਵੀ ਵੇਖ ਸਕਦੇ ਹੋ ਦਰਿਆ ਚੱਲ ਰਿਹਾ ਨਾਲ ਬਿਲਕੁਲ।
ਹੂੰ ਹੂੰ ਹੂੰ
ਪੰਜ ਕਿੱਲੇ ਵਾਟ ਪਿੱਛੇ ਸੀ, ਆ ਹੁਣ ਦਰਿਆ ਬਿਲਕੁਲ ਲਾਗੇ ਆ ਚੁੱਕਾ ਹੈ ਜੀ। ਸਾਨੂੰ ਸਾਡੇ ਪਿੰਡ ਦਾ ਖਤਰਾ, ਸਕੂਲ ਦਾ ਖਤਰਾ, ਗੁਰਦੁਆਰੇ ਦਾ ਖਤਰਾ ਹੈ। ਇਹਦਾ ਇੰਤਜ਼ਾਮ ਕੀਤਾ ਜਾਵੇ, ਇੱਥੇ ਰੋਕਾਂ ਲੱਗਣ, ਯਾਨੀ ਕਿ ਨੋਚਾ ਵੱਜਣ ਤੇ ਪਿੱਛੋਂ ਪਿ-
ਪਿੱਛੇ ਪੰਜ ਮਰਲੇ।
ਪਿੱਛੇ ਪੰਜ ਮਰਲੇ ਜਗ੍ਹਾ, ਪੰਜ ਸੱਤ ਸੱਤ ਮਰਲੇ ਸਾਨੂੰ ਜਗ੍ਹਾ ਦਿੱਤੀ ਜਾਵੇ ਰਹਿਣ ਵਾਸਤੇ। ਯਾਨੀ ਕਿ ਇੱਥੋਂ ਹੁਣ ਸਾਡੇ ਪਿੰਡ ਨੂੰ ਖਤਰਾ ਹੈ, ਇੱਥੇ ਤਾਂ ਯਾਨੀ ਕਿ ਦੋ ਤਿੰਨ ਦਿਨਾਂ ਦੇ ਵਿੱਚ ਹੋ ਸਕਦਾ ਇਹ ਪਿੰਡ ਨੂੰ ਵੀ ਪਾਰ ਕਰ ਜਾਏ।
ਜਿਨ੍ਹਾਂ ਨੂੰ ਵੋਟਾਂ ਵੋਟਾਂ ਪਾਉਂਦੇ ਜੇ, ਮੈਂ ਪਾਰਟੀ ਨਹੀਂ ਪੁੱਛਣੀ, ਉਹ ਸੁਣਦੇ ਨਹੀਂ ਤੁਹਾਡੀ?
ਨਹੀਂ ਜੀ, ਕੋਈ ਨਹੀਂ ਸੁਣਦਾ ਜੀ। ਭਗਵੰਤ ਮਾਨ ਸਿੰਘ ਜੀ ਆਏ ਸੀਗੇ ਸਾਡੇ ਕੋਲੇ ਆ, ਤਿੰਨ ਚਾਰ ਦਿਨ ਹੋ ਗਏ, ਤੇ ਉਹ ਕਹਿ ਕੇ ਗਏ ਸੀਗੇ ਕਿ ਤੁਹਾਨੂੰ ਪੰਜ ਪੰਜ ਮਰਲੇ ਦਿਆਂਗੇ, ਪਰ ਉਦੋਂ ਬਾਅਦ ਨਾ ਤਾਂ ਕੋਈ ਉਹਨਾਂ ਦੀ ਖਬਰ ਆਈ, ਨਾ ਉਹਨਾਂ ਨੇ ਸਾਨੂੰ ਇੱਥੋਂ ਤੱਕ ਦੱਸਿਆ ਕਿ ਤੁਹਾਨੂੰ ਪੰਜ ਮਰਲੇ ਮਿਲੇਗੀ ਜਾਂ ਨਹੀਂ ਮਿਲੇਗੀ।
ਹੂੰ
ਕੁਛ ਸਾਨੂੰ ਕੁਛ ਨਹੀਂ।
ਜਿਹੜੀ ਗੱਲ ਵਾਅਦਾ ਕਰਕੇ ਗਏ ਸੀ ਉਹਦੀ ਖਬਰ ਵੀ ਨਹੀਂ ਲੱਗੀ?
ਨਹੀਂ ਜੀ, ਕੋਈ ਖਬਰ ਨਹੀਂ ਲੱਗੀ।
ਉਹਦੀ ਖਬਰ ਨਹੀਂ ਲੱਗੀ।
ਹਾਂਜੀ।
ਸੋ ਆਹ ਟੈਂਡੀ ਵਾਲੇ ਦੇ ਪਰਲੇ ਹਾਲਾਤ ਵਿਖਾ ਕੇ ਤੁਹਾਨੂੰ ਤੇ ਹੁਣ ਅਸੀਂ ਵਾਪਸ ਆਉਣ ਲੱਗੇ ਹਾਂ ਤੇ ਮੈਂ ਬੇੜਾ ਫਿਰ ਦਿਖਾ ਦਿਆਂ। ਉਹ ਜਿਹੜਾ ਬੇੜਾ ਖੜਾ ਹੈ ਨਾ ਨੀਲੇ ਰੰਗ ਦਾ, ਉਹ ਬੇੜਾ ਇਸ ਪਿੰਡ ਤੋਂ ਪੰਜ ਕਿੱਲੇ ਦੂਰ ਲੱਗਦਾ ਸੀਗਾ ਕਾਲੂ ਵਾਲੇ ਪਿੰਡ ਨੂੰ ਜਾਣ ਵਾਸਤੇ, ਜਿਹੜਾ ਕਿ ਬੇੜਾ ਹੁਣ ਘਰਾਂ 'ਚ ਹੀ ਲੱਗਣ ਲੱਗ ਗਿਆ। ਜੇ ਪਾਣੀ ਲਹਿ ਵੀ ਜਾਂਦਾ ਨਾ ਤਾਂ ਵੀ ਇਹ ਬੇੜਾ ਜਿਹੜਾ ਇੱਥੇ ਹੀ ਰਹਿਣਾ, ਕਿਉਂਕਿ ਦਰਿਆ ਇਹਨਾਂ ਦੇ ਬਿਲਕੁਲ ਘਰਾਂ ਦੇ ਨਾਲ ਆ ਗਿਆ। ਤੇ ਇਹਨਾਂ ਲੋਕਾਂ ਨੂੰ ਡਰ ਹੈ ਵੀ ਕਿਤੇ ਇਹ ਦਰਿਆ ਸਾਡੇ ਪਿੰਡ ਨੂੰ ਖਾਗੀ ਨਾ ਦੇਵੇ। ਤਾਂ ਇੱਥੇ ਵੱਡਾ ਵੱਡੇ ਪ੍ਰਬੰਧ ਕਰਨੇ ਚਾਹੀਦੇ ਸਰਕਾਰਾਂ ਨੂੰ। ਪਿਛਲੇ ਲੰਮੇ ਸਮੇਂ ਤੋਂ ਰੌਲਾ ਪਾਉਂਦੇ ਪਏ ਆ, ਪਰ ਸਰਕਾਰਾਂ ਦੇ ਕਹਿੰਦੇ ਕੰਨ ਤੇ ਜੂੰ ਨਹੀਂ ਸਰਕੀ। ਕਿਉਂ ਬਈ,
ਹਾਂਜੀ ਹਾਂਜੀ, ਨਹੀਂ ਸੁਣੀ।
ਸਰਕਾਰਾਂ ਕੋਈ ਨਹੀਂ ਸੁਣੀ ਤੁਹਾਡੀ? ਨਹੀਂ ਸੁਣੀ ਨਹੀਂ। ਸੋ ਆਹ ਦੇਖੋ, ਇਹ ਟੈਂਡੀ ਵਾਲਾ ਪਿੰਡ ਹੈ ਤੇ ਘਰਾਂ ਦੇ ਵਿੱਚ ਪਾਣੀ, ਘਰ ਖਾਲੀ ਹੋਏ ਪਏ ਨੇ, ਸਾਰੇ ਸਮਾਨ ਇਹਨਾਂ ਨੇ ਬਾਹਰ ਕੱਢੇ ਹੋਏ ਆ। ਤੇ ਆਹ ਸਤਲੁਜ ਦਰਿਆ ਸ਼ੂਕਦਾ ਫਿਰਦਾ ਟੈਂਡੀ ਵਾਲੇ ਪਿੰਡ ਦੇ ਨਾਲ।
ਬਚਾ ਕੇ।
ਤੇ ਆਹ ਇੱਧਰ ਆ ਗਿਆ ਸਰਕਾਰੀ ਪ੍ਰਾਇਮਰੀ ਸਕੂਲ ਟੈਂਡੀ ਵਾਲਾ। ਸੋ ਇਹ ਜਿਹੜਾ ਦਰਿਆ, ਜਿਵੇਂ ਮੈਂ ਪਹਿਲਾਂ ਦੱਸਿਆ ਨਾ, ਇੱਥੋਂ ਤੁਹਾਨੂੰ ਹੁਣ ਮੈਂ ਸਾਫ਼ ਤਸਵੀਰ ਦਿਖਾਉਣਾ। ਇਹ ਪਹਿਲਾਂ ਇੱਧਰ ਦਿਖਾਓ, ਕਿਉਂਕਿ ਜਦੋਂ ਅਸੀਂ ਇੱਥੇ ਆਉਣੇ, ਦੂਰੋਂ ਦਿਖਾਓ ਦੂਰੋਂ, ਜਦੋਂ ਅਸੀਂ ਇੱਥੇ ਆਉਣੇ ਆ ਤਾਂ ਇਹ ਜਿਹੜਾ ਸਕੂਲ ਆ, ਇਹਨੂੰ ਅਸੀਂ ਸਭ ਤੋਂ ਪਹਿਲਾਂ ਇੱਥੇ ਸਕੂਲ 'ਚ ਆਉਣੇ ਆ, ਸਰਕਾਰੀ ਪ੍ਰਾਇਮਰੀ ਸਕੂਲ ਟੈਂਡੀ ਵਾਲਾ। ਇਸ ਇਹਦੇ ਅਗਲੇ ਬੰਨੇ ਡਿਸਪੈਂਸਰੀ ਵੀ ਇੱਥੇ ਆ, ਗੁਰਦੁਆਰਾ ਸਾਹਿਬ ਵੀ ਇੱਥੇ ਆ। ਤਾਂ ਜਿਹੜਾ ਸਤਲੁਜ ਆ ਉਹ ਢਾਹ ਲਾ ਕੇ ਹੁਣ ਇਹਦੇ ਬਿਲਕੁਲ ਨਾਲ ਆ ਗਿਆ। ਉਹ ਉੱਥੇ ਉਹ ਤਸਵੀਰ ਦਿਖਾਓ ਤੁਸੀਂ, ਜਿਹੜਾ ਘਰ ਐਂਡ ਹੁੰਦਾ ਨਾ, ਜਿਹੜਾ ਕਮਰਾ, ਉਹ ਜਿਹੜਾ ਕੋਠਾ ਛੱਪਰ ਪਿਆ ਹੋਇਆ, ਉਹ ਛੱਪਰ ਦੇ ਨਾਲ ਆ ਗਿਆ, ਜਦੋਂ ਕਿ ਇੱਥੋਂ ਪੰਜ ਕਿੱਲੇ ਅੱਗੇ ਸੀ। ਜਿਹੜੀ ਵਾਰ-ਵਾਰ ਦੁਹਾਈ ਪਾ ਰਹੇ ਲੋਕ ਵੀ ਪਾ ਰਹੇ ਆ ਵੀ ਪੰਜ ਕਿੱਲੇ ਦਰਿਆ ਪਿੱਛੇ ਸੀ, ਸਾਰੀ ਪੈਲੀ ਖੋਰ ਕੇ ਪਿੰਡ ਦੇ ਨਾਲ ਆ ਗਿਆ। ਇਹਨਾਂ ਨੇ ਰੌਲਾ ਪਾਇਆ, ਪਿਛਲੇ ਤਿੰਨਾਂ ਸਾਲਾਂ ਤੋਂ ਰੌਲਾ ਪਾ ਰਹੇ ਆ ਕਿ ਸਾਨੂੰ ਨੋਚਾਂ ਚਾਹੀਦੀਆਂ, ਸਾਨੂੰ ਇੱਥੇ ਪੱਥਰ ਦੀਆਂ ਨੋਚਾਂ ਚਾਹੀਦੀਆਂ ਤਾਂ ਕਿ ਦਰਿਆ ਸਿੱਧੀ ਟੱਕਰ ਪਿੰਡ ਨੂੰ ਨਾ ਮਾਰੇ। ਤਾਂ ਉਹੀ ਗੱਲ ਹੋਈ, ਇਸ ਵਾਰ ਦੋ ਹਜ਼ਾਰ ਪੱਚੀ ਦੇ ਵਿੱਚ ਦਰਿਆ ਨੇ ਸਿੱਧੀ ਟੱਕਰ ਪਿੰਡ ਨੂੰ ਮਾਰ ਦਿੱਤੀ ਹੈ। ਸੋ ਜਿਹੜੇ ਰਾਜਨੀਤਿਕ ਪਾਰਟੀਆਂ ਇਹਨਾਂ ਪਿੰਡਾਂ ਤੋਂ ਵੋਟਾਂ ਲੈਂਦੀਆਂ, ਜਦੋਂ ਵੋਟਾਂ ਹੁੰਦੀਆਂ ਤੇ ਇਸ ਪਿੰਡ ਦੇ ਵਿੱਚ ਉੱਚੇ ਉੱਚੇ ਝੰਡੇ ਲੱਗੇ ਹੁੰਦੇ ਆ, ਤਾਂ ਕੀ ਉਹ ਇਹ ਨਹੀਂ ਸੋਚਦੇ ਕਿ ਇਹਨਾਂ ਲੋਕਾਂ ਨੂੰ ਬਚਾਉਣਾ ਵੀ ਹੈ? ਇਧਰੋਂ ਦੂਜੇ ਪਾਸੇ ਪਾਕਿਸਤਾਨ ਦਾ ਪਿੰਡ ਖੇਮਕਰਨ, ਉੱਥੋਂ ਪਹਿਲੀ ਵਾਰ ਪਾਕਿਸਤਾਨ ਜਿਹੜਾ, ਕਿਉਂਕਿ ਪਹਿਲਾਂ ਜਿਹੜਾ ਜਿਵੇਂ ਮੈਂ ਪਹਿਲਾਂ ਵੀ ਕਈ ਵਾਰ ਦੱਸਿਆ ਕਿ ਬਸਤੀ ਰਾਮ ਲਾਲ ਤੋਂ ਪਾਕਿਸਤਾਨ ਚ ਵੜਦਾ ਤੇ ਇਸ ਪਿੰਡ ਤੋਂ ਪਹਿਲੀ ਵਾਰ ਪਾਕਿਸਤਾਨ ਵਾਲੇ ਪਾਸਿਓਂ ਖੇਮਕਰਨ ਪਿੰਡ ਆ ਉਹਨਾਂ ਦਾ, ਉੱਥੋਂ ਐ ਨੂੰ ਆਉਂਦਾ, ਕਿਉਂਕਿ ਗੂਗਲ ਤੇ ਆਪਾਂ ਸਰਚ ਕਰੀਏ ਤਾਂ ਸਾਰੇ ਪਾਸੇ ਪਿੰਡਾਂ ਦੇ ਨਾਂ ਸ਼ੋਅ ਹੋ ਜਾਂਦੇ ਆ। ਹੋਰ ਵੀ ਪਿੰਡ ਉਹਨਾਂ ਦੇ ਪਿੱਛੇ ਹੈਗੇ ਆ, ਜਿਵੇਂ ਚੰਦਾ ਸਿੰਘ ਵਾਲਾ ਕਹਿ ਲਈਏ ਜਾਂ ਹੋਰ ਅ, ਕਈ ਮਾਹੀ ਵਾਲਾ, ਜਿਹੜੇ ਗੂਗਲ ਨਗਰ ਪਿੰਡ ਆ, ਗੂਗਲ ਦੇ ਉੱਤੇ ਜਿਹੜੇ ਬੋਲਦੇ ਆ ਇੰਗਲਿਸ਼ 'ਚ ਪੜ੍ਹੀਏ ਤਾਂ ਤਾਂ ਆਸ ਪਿੰਡ ਦੇ ਨਾਲ ਟੱਕਰ ਵੱਜਣੀ ਸ਼ੁਰੂ ਹੋ ਗਈ। ਇਸ ਪਿੰਡ ਨੂੰ ਵੱਡਾ ਖਤਰਾ ਹੈ। ਸੋ ਭਗਵੰਤ ਮਾਨ ਇਸੇ ਪਿੰਡ ਦੇ ਵਿੱਚ ਹੋ ਕੇ ਗਏ ਆ, ਜਿਹੜਾ ਬੰਨ ਰਸਤੇ 'ਚ ਤੁਹਾਨੂੰ ਅਸੀਂ ਦਿਖਾਇਆ ਜਦੋਂ ਬੋਟ ਤੇ ਆਪਾਂ ਆਏ ਆ, ਤਾਂ ਉਸ ਅ, ਬੰਨ ਦੇ ਉੱਤੇ ਖੜ ਕੇ ਭਗਵੰਤ ਮਾਨ ਵਾਅਦਾ ਕਰਕੇ ਗਏ ਨੇ ਕਿ ਤੁਹਾਨੂੰ ਬਣਦਾ ਮੁਆਵਜ਼ਾ ਜਿਹੜਾ ਉਹ ਦਿੱਤਾ ਜਾਊਗਾ। ਹੁਣ ਮੁਆਵਜ਼ਾ ਤਾਂ ਉਦੋਂ ਮਿਲੂਗਾ ਜਦੋਂ ਇਹਦੀ ਗਰਦੌਰੀ ਹੋਊਗੀ, ਪਾਣੀ ਸੁੱਕੂਗਾ, ਪਰ ਮੁਸੀਬਤ ਵੱਡੀ ਇਹਨਾਂ ਲੋਕਾਂ ਦੇ ਸਿਰ ਤੇ ਖੜੀ ਹੋ ਗਈ ਕਿ ਕਦੋਂ ਪਾਣੀ ਸੁੱਕੇਗਾ, ਕਿਹੜੀ ਫਸਲ ਬੀਜਣਗੇ, ਉਹ ਪੈਸਾ ਕਿੱਥੋਂ ਆਊਗਾ, ਬੀਜ ਕਿੱਥੋਂ ਆਊਗਾ, ਖਾਦ ਕਿੱਥੋਂ ਮਿਲੇਗੀ, ਕਿ ਉਹ ਖਾਦ ਬੀਜ ਦੇ ਵਿੱਚ ਕੋਈ ਰਿਆਇਤ ਇਹਨਾਂ ਨੂੰ ਮਿਲੇਗੀ। ਕੰਮ ਬੜੇ ਨੇ, ਲੋਕਾਂ ਲੋਕਾਂ ਨੇ ਹੜ੍ਹ ਲਿਆ ਦਿੱਤਾ ਰਾਸ਼ਨ ਦਾ, ਰਾਜਸਥਾਨ ਤੋਂ, ਦੂਰੋਂ ਦੂਰੋਂ, ਯੂਪੀ ਤੋਂ, ਕਿੱਥੋਂ ਨਹੀਂ ਲੋਕ ਆਏ। ਕੱਲ ਮੈਂ ਦੱਸਾਂ ਕਿ ਫਿਰੋਜ਼ਪੁਰ ਦੇ ਜਿਹੜਾ ਕਾਲੂ ਵਾਲਾ ਦੂਜਾ ਆਪਾਂ ਕਹਿ ਸਕਦੇ ਹਾਂ ਅਲੀ ਕੇ ਤੇ ਹਬੀਬ ਕੇ ਬੰਨ ਆ, ਉੱਥੇ ਹੁਸ਼ਿਆਰਪੁਰ ਤੋਂ ਵੀ ਟਰਾਲੀਆਂ ਮਿੱਟੀ ਦੀਆਂ ਆਈਆਂ। ਲੋਕ ਬਹੁਤ ਕੁਝ ਕਰ ਰਹੇ ਆ, ਪਰ ਸਰਕਾਰ ਸਿਰਫ ਇਹਨਾਂ ਲੋਕਾਂ ਨੂੰ, ਡੁੱਬੇ ਲੋਕਾਂ ਨੂੰ ਬਚਾਉਣ ਵਾਸਤੇ, ਡੁੱਬੇ ਲੋਕਾਂ ਨੂੰ ਰਾਹਤ ਦੇਣ ਵਾਸਤੇ ਕੁਝ ਨਾ ਕੁਝ ਜ਼ਰੂਰ ਕਰੇ ਤਾਂ ਕਿ ਇਹ ਵੀ ਗਾਂਹ ਸਰਵਾਈਵ ਕਰਨ, ਆਪਣੇ ਬੱਚਿਆਂ ਦੀ ਰੋਜ਼ੀ ਰੋਟੀ, ਉਹਨਾਂ ਦੀ ਪੜ੍ਹਾਈ ਦਾ ਜਿਹੜਾ ਖਰਚਾ ਹੈ ਚੁੱਕ ਸਕਣ।